ਜਾ 346 ਕੋਲ ਕਿਹੜੀ ਹੈ ਸਾਰੇ ਉਹ ਮੈਡਮ ਸਾਡੀ ਰਾਜਵੀਰ ਘਰ ਚੰਗੀ ਆ ਮੈਡਮ ਇਹ ਨੇ ਇਫੈਕਟ ਬਹੁਤ ਜਿਆਦਾ ਬਹੁਤ ਜਿਆਦਾ ਠੀਕ ਹੈ ਜੀ ਥੈਂਕ ਯੂ ਕਮਿਸ਼ਨਰ ਜੀ ਸਮਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਐਡੀਸੀਪੀ ਹੈੱਡਕੁਆਰਟਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲ ਦੇ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ ਉਹ ਸਾਰੇ ਟ੍ਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲ ਨੇ ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਵਜੜੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ ਉਹ ਸਾਵਧਾਨੀ ਵਰਤਣੀ ਚਾਹੀਦੀ ਆ ਲੋਕਾਂ ਘਰਾਂ 'ਚੋ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕਰਾਈਮ ਅਜਿਹਾ ਬਹੁਤ ਐਕਟਿਵੇਟ ਨੇ ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਬਾਹਰ ਦਿੰਦੇ ਨੇ ਜਾਂ ਲਾਲਚ ਲਾਲਚ ਵਾਸਾ ਆ ਕੇ ਪੈਸੇ ਬਾਹਰ ਦਿੰਦੇ ਨੇ ਵੀ ਇੰਨੇ ਪੈਸੇ ਬਾਹਰ ਹੀ ਇੰਨੇ ਦਿੰਦੇ ਨੇ ਥੋੜਾ ਥੋੜਾ ਕਰ ਦਿੰਦੇ ਨੇ ਮੁੜ ਕੇ ਦੁਬਾਰਾ ਫਿਰ ਸਾਰੇ ਪੈਸੇ ਉਹਨਾਂ ਦੇ ਚਲੇ ਜਾਂਦੇ ਨੇ ਸੋ ਅਜਈਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ ਵਿਦਆਊਟ ਆਪਣੀ ਤਸੱਲੀ ਤੋਂ ਬਿਨਾ ਇਦਾਂ ਦੇ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ ਨਾ ਹੀ ਕੋਈ ਜੇ ਬੰਦਿਆਂ ਦੇ ਨਾਲ ਇਨਵੋਲ ਹੋਣਾ ਚਾਹੀਦਾ ਤਾਂ ਕਿ ਜਿਹੜੇ ਕਿ ਗਲਤ ਫਸੇ